ਸਤਿ ਸ਼੍ਰੀ ਅਕਾਲ ਦੋਸਤੋ, pb32 ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਸਾਡੇ ਨਾਲ ਸਾਡੇ ਤੇ ਤੁਹਾਡੇ ਪਰਿਵਾਰਕ ਮੈਂਬਰ ਦਿਨੇਸ਼ ਸੂਰੀ ਜੀ ਮੌਜੂਦ ਨੇ ਤੇ ਅੱਜ ਕੁਝ ਗੱਲਾਂ ਕਰਾਂਗੇ ਉਹਨਾਂ ਨਾਲ, ਨੋਰਮਲ ਜੈਨੂਅਨ ਗੱਲਾਂ ਕਰਾਂਗੇ। ਤੇ ਇੱਕ ਵਾਰ ਫਿਰ ਤੋਂ ਸਵਾਗਤ ਕਰੀਏ, ਫਿਰ ਗੱਲਾਂ ਬਾਤਾਂ ਕਰਦੇ ਹਾਂ। ਸੂਰੀ ਸਾਹਿਬ, ਬਹੁਤ ਬਹੁਤ ਨਿੱਘਾ ਸਵਾਗਤ ਹੈ
ਸਤਿ ਸ਼੍ਰੀ ਅਕਾਲ ਜੀ, ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਸਵਾਗਤ, ਤੁਹਾਡਾ ਵੀ ਧੰਨਵਾਦ ਸਾਬੀ ਜੀ। ਜੀ ਆਪਾਂ ਬਹੁਤਾ ਲੰਬਾ ਲਾਈਵ ਨਹੀਂ ਰੱਖਣਾ, ਤੁਸੀਂ ਜਿਹੜੇ ਸਵਾਲ ਲੈਣੇ ਉਹ ਲੈ ਲਓ।
ਜੀ। ਇਹ ਸਵਾਲ ਇਹੀ ਹੈ ਜੀ, ਬਹੁਤ ਸਾਰੀਆਂ ਕੱਲ੍ਹ ਦੀਆਂ ਸੂਰੀ ਸਾਹਿਬ ਕਾਲਾਂ ਆ ਰਹੀਆਂ ਆ ਕਿ ਮਾਨ ਸਾਹਿਬ ਨੂੰ ਅਸੀਂ ਮਿਲ ਕੇ ਆਏ ਹਾਂ, ਤੇ ਬਹੁਤ ਸਾਰੇ ਕਮੈਂਟ ਵੀ ਆ ਰਹੇ ਵੀ ਸਾਨੂੰ ਵੀ ਮਿਲਾ ਦਿਓ, ਸਾਨੂੰ ਵੀ ਮਿਲਾ ਦਿਓ। ਤੇ ਮੈਂ ਕੋਈ ਨਹੀਂ ਜੀ, ਕਰਾਂਗੇ ਦਿਨੇਸ਼ ਸੂਰੀ ਨਾਲ ਗੱਲ ਆਪਾਂ।
ਜੀ ਜੀ
ਤੇ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ? ਕੱਲ੍ਹ ਤੁਸੀਂ ਗਏ ਸੀ, ਬਹੁਤ ਵਧੀਆ ਲੱਗਾ।
ਤੁਸੀਂ ਨਾਲ ਹੀ ਸੀਗੇ। ਦੇਖੋ ਦੇਖੋ ਰਕੇਸ਼ ਸਾਬੀ ਜੀ, ਮੈਂ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿਉਂਕਿ ਆਪਣੀ ਸਾਰੀ ਟੀਮ ਨੂੰ ਹੀ ਕੱਲ ਤੋਂ ਕਾਲਸ ਆ ਰਹੀਆਂ, ਮੈਸੇਜ ਆ ਰਹੇ ਆ।
ਜੀ ਜੀ ਜੀ
ਜਿੱਦਾਂ ਮੇਰੇ ਫਾਦਰ ਸਾਹਿਬ ਵੀ ਨਾਲ ਸੀਗੇ, ਉਹਨਾਂ ਦੀ ਫੋਟੋ ਦੇਖ ਕੇ ਉਹਨਾਂ ਨੂੰ ਵੀ ਬਹੁਤ ਸਾਰੀਆਂ ਕਾਲਸ ਉਹਨਾਂ ਦੇ ਫਰੈਂਡਸ ਦੀਆਂ ਆ ਗਈਆਂ, ਤੁਹਾਨੂੰ ਵੀ ਕਾਲਸ ਆਈਆਂ, ਮੈਨੂੰ ਵੀ ਆਈਆਂ, ਮੈਸੇਜ ਵੀ ਆ ਰਹੇ, ਮੈਸੇਂਜਰ ਤੇ ਮੈਸੇਜ ਵੀ ਆ ਰਹੇ ਆ।
ਹੂੰ
ਲੇਕਿਨ ਆਪਣੇ ਜਾਣ ਦਾ ਕਾਰਨ ਕੀ ਸੀਗਾ, ਉਹ ਉਹ ਜਿਵੇਂ ਤੁਸੀਂ ਕਿਹਾ ਨਾ ਕਿ ਤੁਸੀਂ ਕੱਲ ਜਾ ਕੇ ਆਏ ਆ, ਤੁਸੀਂ ਐਕਸਪੀਰੀਅੰਸ ਕਰਕੇ ਆਏ ਆ, ਜਾਣ ਦਾ ਕਾਰਨ ਆਬਜ਼ਰਵੇਸ਼ਨ ਸੀਗਾ ਕਿ ਆਬਜ਼ਰਵ ਕਰਨਾ ਕਿਵੇਂ ਜਿਹੜੇ ਸਟਾਰ ਹੁੰਦੇ ਆ ਉਹ ਕਿਵੇਂ ਜ਼ਿੰਦਗੀ ਨੂੰ ਜਿਉਂਦੇ ਆ।
ਜੀ, ਜੀ
ਬਹੁਤ ਸਾਰੀਆਂ ਧਾਰਨਾਵਾਂ ਹੁੰਦੀਆਂ ਲੋਕਾਂ ਦੀਆਂ, ਉਹ ਚੀਜ਼ਾਂ ਆਪਾਂ ਦੇਖਣ ਗਏ ਸੀ, ਧਾਰਨਾਵਾਂ ਹੀ ਆ ਕਿ ਸਟਾਰ ਦਾ ਵੀ ਆਪਣਾ ਮੂਡ ਹੁੰਦਾ।
ਜੀ।
ਹੁਣ ਮੇਰੇ ਜਾਣ ਪਿੱਛੇ ਕਾਰਨ ਇਹ ਸੀਗਾ, ਇੱਕ ਤਾਂ ਚਲੋ ਆਪਣੇ ਕੋਈ ਮਿਊਚੁਅਲ ਫਰੈਂਡ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਕੱਲ ਆ ਰਹੇ ਆ, ਤੁਸੀਂ ਆ ਜਾਓ ਜੇ ਮਿਲਣਾ। ਦੂਜੀ ਗੱਲ ਰਕੇਸ਼ ਸਾਬੀ ਜੀ, ਇੱਕ ਨਾ ਹਰ ਇੱਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਕਸ਼ਮਕਸ਼ ਚੱਲਦੀ ਹੁੰਦੀ ਆ।
ਜੀ।
ਮੇਰੇ ਪਿਛਲੇ ਡੇਢ ਦੋ ਸਾਲ ਤੋਂ ਅਲੱਗ ਹੀ ਕਸ਼ਮਕਸ਼ਾਂ ਚੱਲ ਰਹੀਆਂ, ਸੋਚ ਕਾਫੀ ਇੰਟਰਨਲ ਹੋ ਗਈ ਐਕਸਟਰਨਲ ਦੀ ਜਗ੍ਹਾ। ਕਹਿੰਦੇ ਕਿ ਉਹ ਬੰਦੇ ਜਿਨ੍ਹਾਂ ਨੂੰ ਮੌਤ ਯਾਦ ਨਹੀਂ ਨਾ ਰਕੇਸ਼ ਸਾਬੀ, ਕਿਉਂਕਿ ਜਿਹਨੂੰ ਯਾਦ ਹੀ ਨਹੀਂ ਕਿ ਇੱਕ ਦਿਨ ਮਰਨਾ ਵੀ ਆ, ਪੈਸੇ ਇਕੱਠੇ ਕਰੀ ਜਾਂਦਾ, ਉਹ ਚੰਗੀ ਗੱਲ ਨਹੀਂ।
ਜੀ,
ਤੇ ਜੇ ਬੰਦੇ ਨੂੰ ਹਰ ਵੇਲੇ ਮੌਤ ਯਾਦ ਰਹਿਣ ਲੱਗ ਪਵੇ, ਉਹ ਵੀ ਚੰਗੀ ਗੱਲ ਨਹੀਂ। ਫਿਰ ਦੁਨੀਆ ਤੋਂ ਸਵਾਦ ਖਤਮ ਹੋ ਜਾਂਦਾ, ਬੰਦਾ ਕਹਿੰਦਾ ਕਿ ਦੁਨੀਆ ਤੇ ਲੈਣਾ ਕੀ ਹੈ ਯਾਰ, ਜਦ ਇੱਕ ਦਿਨ ਮਰਨਾ ਹੀ ਹੈ।
ਜੀ।
ਔਰ ਕਸ਼ਮਕਸ਼ ਬੜੀ ਚੱਲ ਰਹੀ ਸੀ ਮੇਰੇ ਦਿਮਾਗ 'ਚ, ਬਹੁਤ ਸਾਰੀਆਂ ਚੀਜ਼ਾਂ ਸੀਗੀਆਂ। ਤੇ ਇੱਕ ਦਿਨ ਨਾ ਵੈਸੇ ਹੀ Babbu Mann ਉਹਨਾਂ ਦੀ ਰੀਲ ਸਾਹਮਣੇ ਆ ਗਈ, ਜਿਹਦੇ ਵਿੱਚ ਉਹ ਗੱਲ ਕਰਦੇ ਸੀ, ਕਹਿੰਦੇ ਕਿ ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ, ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ, ਜਿਹੜਾ ਖੇਡ ਨੂੰ ਸਮਝ ਗਿਆ ਉਹ ਤਾਂ ਮਸਤ ਕਲੰਦਰ ਹੈ।
ਜੀ ਹੂੰ ਜੀ
ਤਾਂ ਉਦਣ ਮੇਰੇ ਦਿਲ 'ਚ ਗੱਲ ਆਈ, ਮੈਂ ਕਿਹਾ ਯਾਰ ਜਿਹੜੇ ਮੇਰੇ ਸਵਾਲ ਆ, ਜਿਹੜੇ ਮੈਂ ਸਵਾਲ ਆਪਣੇ ਅੰਦਰ ਲਈ ਬੈਠਾ, ਇਹ ਬੰਦਾ ਉਹੀ ਗੱਲ ਕਰ ਰਿਹਾ।
ਤੇ ਫਿਰ ਮੈਂ ਉਹਨਾਂ ਦੇ ਬਹੁਤ ਕਰੀਬੀ ਨੇ, ਉਹਨਾਂ ਨੂੰ ਕਾਲ ਕੀਤੀ, ਉਹ ਚਲੋ ਸਾਡੇ ਵੀ ਵਧੀਆ ਜਾਣਕਾਰ ਨੇ, ਉਹਨਾਂ ਨੇ ਕੱਲ੍ਹ ਦਾ ਦਿਨ ਪਲਾਨ ਕੀਤਾ। ਔਰ ਉੱਥੇ ਆਪਾਂ ਜਦ ਗਏ ਆ, ਮੇਰੇ ਖਿਆਲ ਤੁਸੀਂ ਵੀ ਆਬਜ਼ਰਵ ਕੀਤਾ, ਔਰ ਮੈਂ ਪਰਿਵਾਰਕ ਮੈਂਬਰਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਕਲਾਕਾਰਾਂ ਦਾ ਮੂਡ ਹੀ ਹੁੰਦਾ ਆ।
ਜੀ।
ਕਈ ਵੀਡੀਓ 'ਚ ਆਪਾਂ ਦੇਖਿਆ ਕਿ Babbu Mann ਕਿਤੇ ਮਾੜਾ ਮੋਟਾ ਰੁੱਖੇ ਵੀ ਨਜ਼ਰ ਆ ਜਾਂਦੇ ਆ, ਲੇਕਿਨ ਆਪਾਂ ਕੱਲ੍ਹ ਦੇਖਿਆ ਬਹੁਤ ਹਲੀਮੀ ਸੀ।
ਜੀ।
ਆਪਣਾ ਉਹਦਾ ਜਿਹੜਾ ਯੋਂਗਾ ਆ, ਪਤਾ ਨਹੀਂ ਕਾਫੀ ਦੇਰ ਤੋਂ ਖੜਾ, ਉਹਨੂੰ ਆਪੇ ਸਾਫ਼ ਕਰਨ ਲੱਗੇ ਸੀਗੇ, ਹਾਲਾਂਕਿ ਉੱਥੇ ਸੀਗੀ ਲੇਬਰ ਸਾਫ਼ ਕਰਨ ਨੂੰ, ਲੇਕਿਨ ਉਹ ਆਪੇ ਲੱਗੇ ਹੋ ਸੀਗੇ। ਬੜਾ ਹਲੀਮੀ ਜਿਹੀ ਨਾ, ਬੜੀ ਨਿਰਮਲਤਾ ਦੇ ਨਾਲ, ਜਿਹੜੇ ਉਹਨਾਂ ਦੇ ਪੁਰਾਣੇ ਯਾਰ ਆ ਉਹਨਾਂ ਨਾਲ ਸ਼ੁਗਲ ਮੁਗਲ ਵੀ ਚੱਲਦਾ ਸੀਗਾ। ਔਰ ਸੌ ਡੇਢ ਸੌ ਬੰਦਾ ਕੋਈ ਇੱਧਰੋਂ ਬਾਂਹ ਖਿੱਚਦਾ, ਕੋਈ ਇੱਧਰੋਂ ਖਿੱਚਦਾ ਸੀਗਾ, ਕਿਸੇ ਨੂੰ ਮਨਾ ਹੀ ਨਹੀਂ ਕੀਤਾ।
ਹਮ, ਜੀ ਜੀ।
ਲੇਕਿਨ ਮੈਂ ਇਹ ਚੀਜ਼ਾਂ ਦੇਖਣ ਨਹੀਂ ਸੀ ਗਿਆ, ਜਿੱਦਾਂ ਚਲੋ ਬਾਕੀ ਨੂੰ ਚਾਅ ਹੋਊਗਾ, ਮੇਰਾ ਇਹੀ ਸੀਗਾ ਕਿ ਉਹ ਮੇਰੀ ਗੱਲ ਮੈਚ ਕੀਤੀ, ਜਿਹੜੇ ਮੇਰੇ ਸਵਾਲ ਸੀ ਨਾ ਮਨ ਦੇ, ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ, ਜਿਹੜਾ ਖੇਡ ਨੂੰ ਸਮਝ ਗਿਆ ਉਹ ਮਸਤ ਕਲੰਦਰ ਹੈ।
ਜੀ।
ਕਿ ਜ਼ਿੰਦਗੀ ਦਾ ਐਡਾ ਵੱਡਾ ਤਜਰਬਾ ਪ੍ਰਾਪਤ ਹੋਣ ਦੇ ਬਾਅਦ Babbu Mann ਦੇ ਅੰਦਰ ਚੱਲਦਾ ਕੀ ਆ। ਹੁਣ ਜਿਹੜੀ ਫੋਟੋ ਪਾਈ ਆਪਾਂ, ਉਹ ਆਪਾਂ ਇਸ ਕਰਕੇ ਨਹੀਂ ਪਾਈ ਕਿ ਆਪਾਂ ਸ਼ੋਅ ਆਫ ਕਰਨਾ ਚਾਹੁੰਦੇ ਆ।
ਜੀ।
ਉਹ ਐਕਚੁਅਲੀ ਮੈਂ ਆਪਣੇ ਪਾਸਟ ਨੂੰ ਸੈਟੀਸਫਾਈਡ ਕੀਤਾ rakesh sabi, ਜੋ ਰਿਐਲਿਟੀ ਆ।
ਜੀ।
ਪਾਸਟ ਨੂੰ ਸੈਟੀਸਫਾਈਡ ਕੀਤਾ ਕਿਉਂਕਿ ਦੇਖੋ ਜ਼ਿੰਦਗੀ ਤਿੰਨ ਹਿੱਸੇ ਚੱਲਦੀ ਆ, past, present, future.
ਬਿਲਕੁਲ।
Future unpredictable ਹੈ, ਕੁਝ ਨਹੀਂ ਪਤਾ। ਪਾਸਟ ਨੂੰ ਆਪਾਂ ਚੇਂਜ ਨਹੀਂ ਕਰ ਸਕਦੇ, ਜੋ ਬੀਤ ਗਿਆ ਉਹ ਬੀਤ ਗਿਆ। ਪ੍ਰੈਜ਼ੈਂਟ ਨੂੰ ਜੀਣਾ ਹੁੰਦਾ, ਲੇਕਿਨ ਫਿਰ ਵੀ ਜ਼ਿੰਦਗੀ 'ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬੰਦਾ ਕਹਿੰਦਾ ਯਾਰ ਅਧੂਰੀ ਰਹਿ ਗਈ, ਪੂਰੀ ਕਰ ਲੈਂਦੇ ਤਾਂ ਕੀ ਹੁੰਦਾ। ਉਹ ਪਤਾ ਨਹੀਂ ਕਿਉਂ ਬੰਦੇ ਥਾਟਸ ਏਦਾਂ ਚੱਲਦੇ ਆ। ਤੇ ਫੋਟੋ ਪਾਉਣ ਦਾ ਇਹ ਸੀਗਾ ਕਿਉਂਕਿ ਨਾ from two thousand onwards to two thousand eleven ਮੈਨੂੰ Babbu Mann ਦਾ ਇੱਕ ਬਹੁਤ ਅਬਸੈਸ਼ਨ ਸੀਗਾ। ਆਈ ਵਾਸ ਟੀਨੇਜਰ, ਫਿਰ ਯੂਥ ਏਜ 'ਚ ਮੈਂ ਆਇਆ, ਪਰ ਉਹ ਅਬਸੈਸ਼ਨ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਨਿਕਲ ਗਿਆ ਸੀਗਾ। ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ।
ਜੀ।
ਤਾਂ ਮੈਂ ਫੋਟੋ ਪਾ ਕੇ ਆਪਣੇ ਪਾਸਟ ਨੂੰ ਹੀ ਸਮਝ ਲਾ ਸੈਟੀਸਫਾਈਡ ਕੀਤਾ, ਸੈਟੀਸਫਾਈ ਕੀਤਾ। ਬਟ ਕੋਈ ਐਡੀ ਗੱਲ ਵੀ ਨਹੀਂ ਸੀ, ਨਾ ਵੀ ਪਾਉਂਦੇ ਤਾਂ ਵੀ ਗੱਲ ਚੱਲਦੀ ਸੀ, ਪਾਤੀ ਤਾਂ ਵੀ ਕੋਈ ਐਡੀ ਗੱਲ ਨਹੀਂ। ਉਹ ਵੀ ਮਤਲਬ ਉਹ ਵੀ ਇੱਕ ਦੇਖਣਾ ਹੁੰਦਾ ਵੀ ਕਰਕੇ ਕੀ।
ਕੀ ਬਿਲਕੁਲ।
ਜਿੱਦਾਂ ਬੰਦਾ ਕਹਿੰਦਾ ਨਾ ਬਈ ਮੇਰੇ ਕੋਲ ਪਹਿਲਾਂ ਕਾਰ ਨਹੀਂ ਸੀ, ਸਕੂਟਰ ਸੀ, ਸਕੂਟਰ ਤੋਂ ਗੱਡੀ ਤੇ ਆ ਕੇ, ਗੱਡੀ ਲੈ ਕੇ ਵੀ ਕੀ, ਗੱਡੀ ਵੱਡੀ ਪ੍ਰਾਪਤ ਕਰਕੇ ਵੀ ਕੀ, ਐ ਫੋਰਚੂਨਰ ਲੈ ਕੇ ਵੀ ਕੀ, ਜੇ ਉਹ ਤੋਂ ਉੱਪਰਲੇ ਗੱਲ ਕਰੀਏ ਫਰਾਰੀ ਲੈ ਕੇ ਵੀ ਕੀ, ਆਨੰਦ ਤਾਂ ਇੱਥੇ ਆ ਨਾ।
ਕੀ ਬਿਲਕੁਲ।
ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ, ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ, ਜਿਹੜਾ ਖੇਡ ਨੂੰ ਸਮਝ ਗਿਆ ਉਹ ਮਸਤ ਕਲੰਦਰ ਹੈ।
ਸਕੂਨ।
ਮੈਂ ਕੁਝ ਮਹਿਸੂਸ ਕਰਨ ਲਈ ਗਿਆ ਸੀ, ਲੇਕਿਨ ਮੈਨੂੰ ਇਹੀ ਮਹਿਸੂਸ ਹੋਇਆ ਕਿ ਹਰ ਇੱਕ ਬੰਦਾ ਬੰਦਾ ਹੀ ਹੈ।
ਬਿਲਕੁਲ।
ਕੁਝ ਕੁ ਪੁਰਾਣੇ ਕਰਮ ਚੰਗੇ ਹੁੰਦੇ, ਮਹਾਰਾਜ ਦੀ ਬਲੈਸਿੰਗਸ ਹੁੰਦੀਆਂ, ਠੀਕ ਹੈ, ਪਰਮਾਤਮਾ ਦੀ ਬਲੈਸਿੰਗ ਚਾਹੀਦੀ ਆ, ਉਹਨੂੰ ਹਰ ਵੇਲੇ ਹਾਜ਼ਰ ਨਾਜ਼ਰ ਮੰਨੋ, ਪ੍ਰਭੂ ਨੂੰ ਹਰ ਵੇਲੇ ਹਾਜ਼ਰ ਨਾਜ਼ਰ ਮੰਨੋ, ਉਹਦਾ ਧੰਨਵਾਦ, ਉਹਦਾ ਸ਼ੁਕਰਾਨਾ ਕਰੀ ਜਾਓ, ਬਹੁਤ ਹੈ ਬਸ। ਮੈਂ ਤਾਂ ਇਹੀ ਆਬਜ਼ਰਵ ਕੀਤਾ। ਔਰ ਜਿਹੜੇ ਮਿਲਣਾ ਚਾਹੁੰਦੇ ਨੇ ਉਹ ਉਹ ਤਾਂ ਦੇਖੋ ਹੁਣ ਹਰ ਜਗ੍ਹਾ ਹਰ ਵਾਰੀ ਤਾਂ ਅਸੀਂ ਉੱਥੇ ਜਾਣਾ ਹੀ ਨਹੀਂ ਹੈਗਾ, ਜਿਹੜੀ ਸੱਚੀ ਗੱਲ ਹੈ, ਕਿਉਂਕਿ ਬਹੁਤ ਮੈਸੇਜ ਆ ਰਹੇ ਆ। ਰੱਬ ਸਬੱਬੀ ਮੇਲੇ ਹੁੰਦੇ ਆ।
ਤੁਹਾਡੇ ਤੁਸੀਂ ਪਲਾਨ ਕਰਕੇ ਜਾਓ ਤਾਂ ਚੀਜ਼ਾਂ ਹੋ ਹੀ ਜਾਂਦੀਆਂ।
ਹੋ ਜਾਂਦੀ।
ਹੁਣ ਵਿੱਚ ਆਪਾਂ ਵੀ ਤਾਂ ਅੱਕ ਗਏ ਸੀਗੇ, ਗਰਮੀ ਇੰਨੀ ਸੀਗੀ, ਪਰ ਜੋ ਕਿ ਆਪਣੇ ਨਾਲ ਛੇ ਸੱਤ ਜਾਣੇ ਗਏ ਸੀਗੇ, ਤਾਂ ਆਪਾਂ ਦੂਜੇ ਦਾ ਹੀ ਸੋਚਦੇ ਰਹਿ ਗਏ ਕਿ ਯਾਰ ਫਲਾਨਾ ਕੀ ਕਹੂਗਾ, ਫਲਾਨਾ ਕੀ ਕਹੂਗਾ।
ਹੂੰ ਹੋ ਜੀ।
ਜੇ ਮੈਂ ਤੇ ਤੂੰ ਗਏ ਹੁੰਦਾ ਆਪਾਂ ਮੁੜੇ ਆਉਣਾ ਸੀ। ਬੰਦਾ ਅੱਕ ਜਾਂਦਾ ਯਾਰ, ਸ਼ੂਟਿੰਗ ਦੇਖਣੀ ਇੰਨੀ ਇੰਨੀ ਦੇਰ ਲੰਬਾ ਬਹਿਣਾ ਮੁਸ਼ਕਿਲ ਹੁੰਦਾ।
ਗਰਮੀ ਚ ਵੀ।
ਔਰ ਚਲੋ ਉਹਨਾਂ ਦੀ ਬੜੀ ਹਲੀਮੀ ਸੀਗੀ, ਜਦੋਂ ਡੈਡੀ ਵੀ ਉੱਥੇ ਬੈਠੇ ਸੀ, ਕਹਿੰਦੇ ਚਾਚਾ ਥੱਕ ਗਏ ਆ।
ਹੂੰ
ਤਾਂ ਚੀਜ਼ਾਂ ਕੀ ਚੰਗੀਆਂ ਵੀ ਲੱਗਦੀਆਂ, ਔਰ ਮੈਂ ਮੇਰੇ ਲਈ ਤਾਂ ਗੁੱਡ ਮੈਮਰੀਜ਼ ਆ, ਕਿਉਂਕਿ ਦੋ ਹਜ਼ਾਰ ਗਿਆਰਾਂ ਚ ਮਾਨ ਸਾਹਿਬ ਨੇ ਸਾਡੇ ਪਿੰਡ ਸ਼ੋਅ ਲਾਇਆ ਸੀ ਰਕੇਸ਼ ਸਾਹਿਬ ਵੀ, ਤੁਹਾਨੂੰ ਮੈਂ ਕਿੱਸਾ ਵੀ ਸੁਣਾਇਆ ਸੀ, ਉਹ ਫਿਰ ਆਪਣੇ ਪਰਿਵਾਰਕ ਮੈਂਬਰਾਂ ਨਾਲ ਫੇਰ ਸਾਂਝਾ ਕਰਾਂਗੇ।
ਜੀ। ਅੱਛਾ
ਔਰ ਮੈਂ Babbu Mann ਦੇ ਆਬਸੈਸ਼ਨ ਚੋਂ ਬਾਹਰ ਕਿਵੇਂ ਆਇਆ ਉਹ ਵੀ ਫੇਰ ਗੱਲ ਕਰਾਂਗੇ।
ਜੀ।
Babbu Mann ਦਾ ਜਿਹੜਾ ਆਬਸੈਸ਼ਨ ਸੀ ਮੈਨੂੰ, ਮੈਂ ਉਹ ਚੋਂ ਕਿੱਦਾਂ ਬਾਹਰ ਆਇਆ, ਮੀਨਸ ਫਰੋਮ two thousand to two thousand eleven ਮੇਰੇ ਖਿਆਲ ਟਿਲ ਟਵੈਲਵ, ਮੈਨੂੰ ਇਹ ਲੱਗਦਾ ਸੀ ਕਿ ਹਰ ਵੇਲੇ Babbu Mann ਮੇਰੇ ਨਾਲ ਹੀ ਆ। ਮਤਲਬ crazy, I was crazy about Babbu Maan.
Crazy crazy.
But ਉਹ ਚੀਜ਼ ਹੁਣ ਨਹੀਂ ਆ ਪਿਛਲੇ ਦਸ ਬਾਰਾਂ ਸਾਲ ਤੋਂ। ਉਹ ਕਿਉਂ ਨਹੀਂ, ਉਹ ਇੱਕ ਛੋਟੀ ਜਿਹੀ ਗੱਲ ਨਾਲ ਨਿਕਲ ਗਿਆ ਸੀ ਆਬਸੈਸ਼ਨ। ਉਹ ਕਿੱਦਾਂ ਸੀ ਉਹ ਮੈਂ ਤੁਹਾਨੂੰ ਫਿਰ ਦੱਸੂਗਾ, ਲੰਬੀ ਚਰਚਾ ਹੈ, ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਨਾ।
ਜੀ।
ਤੇ ਦੋ ਹਜ਼ਾਰ ਗਿਆਰਾਂ ਦੀ ਮੈਂ ਗੱਲ ਕਰ ਰਿਹਾ ਸੀ ਰਕੇਸ਼ ਸਾਹਿਬ ਵੀ, ਸਾਡੇ ਪਿੰਡ ਸ਼ੋਅ ਸੀਗਾ। ਮਤਲਬ ਦੇਖੋ, ਇੱਕ ਤਜਰਬਾ ਹੋਣ ਤੋਂ ਬਾਅਦ, ਇੱਕ ਮਿਡਲ ਏਜ ਆਉਣ ਤੋਂ ਬਾਅਦ ਮੈਂ ਆਪਣੇ ਆਪ 'ਚ ਬਹੁਤ ਚੀਜ਼ਾਂ ਦਾ ਫਰਕ ਮਹਿਸੂਸ ਕੀਤਾ, ਉਹ ਵੀ ਮੈਂ Babbu Mann ਦੇ ਅੰਦਰ ਵੀ ਦੇਖਿਆ। ਦੋ ਹਜ਼ਾਰ ਗਿਆਰਾਂ 'ਚ ਰਕੇਸ਼ ਸਾਹਿਬ ਵੀ ਸਾਡੇ ਪਿੰਡ ਇਹਨਾਂ ਦਾ ਪ੍ਰੋਗਰਾਮ, ਸਾਡੇ ਪਿੰਡ ਦੇ ਸਰਪੰਚ ਸਾਹਿਬ ਸੀਗੇ, ਉਹਨਾਂ ਦੇ ਭਤੀਜੇ ਦਾ ਵਿਆਹ ਸੀ ਮੇਰੇ ਖਿਆਲ, ਉੱਥੇ ਆਏ ਸੀ।
ਅੱਛਾ ਜੀ।
ਤੇ ਤੂੰ ਇਹ ਦੇਖ ਲੈ ਸਾਹਿਬ ਵੀ ਸਾਹਮਣੇ ਦਲਜੀਤ ਚੀਮਾ ਉਦੋਂ ਮਿਨਿਸਟਰ ਸੀਗੇ, ਉਹ ਬੈਠੇ, ਨਾਂ ਨਹੀਂ ਲੈਣ ਦਿੱਤਾ ਇਹਨੇ ਸਟੇਜ ਤੋਂ, ਮਤਲਬ ਸਟੇਜ ਸੈਕਟਰੀ ਲਈ ਗਿਆ, ਆਪ ਨਹੀਂ ਲਿਆ।
ਅੱਛਾ ਜੀ।
ਸਾਨੂੰ ਅਸੀਂ ਯੂਥ ਸੀ, ਵਧੀਆ ਲੱਗਦਾ ਸੀ ਕਿ ਕਿਆ ਘੈਂਟ ਗੱਲਬਾਤ ਹੈ।
ਜੀ ਜੀ।
ਬਟ ਕੱਲ ਤੁਸੀਂ ਨਾਲ ਹੀ ਸੀ, ਕੋਈ ਉੱਧਰੋਂ ਬਾਂਹ ਖਿੱਚ, ਕੋਈ ਉਹਨੂੰ ਕਰ, ਕੋਈ ਉਹਨੂੰ ਕਰ, ਉਹਨੇ ਕਿਸੇ ਨੂੰ ਕੁਛ ਕਿਹਾ ਹਨਾ।
ਸਹੀ ਗੱਲ, ਬਿਲਕੁਲ
ਇਹ ਇਹ ਮਤਲਬ ਮੈਂ ਇੱਕ ਚੀਜ਼ ਸਮਝਦਾ ਕਿ ਹਰ ਇਨਸਾਨ ਦਾ ਇੱਕ ਮੂਡ ਹੈ, ਹਰ ਇੱਕ ਇਨਸਾਨ ਦਾ ਤਜਰਬਾ ਹੈ, ਹਰ ਇੱਕ ਇਨਸਾਨ ਦੀ ਸੋਚ ਵੱਡੀ ਹੁੰਦੀ ਹੈ, ਪਰ ਡਿਪੈਂਡ ਕਰਦਾ ਹਾਲਾਤਾਂ ਤੇ।
ਜੀ।
ਕਈ ਵੇਲੇ ਕੋਈ ਬੰਦਾ ਬਹੁਤ ਰੁੱਖਾ ਹੁੰਦਾ, ਕਿਸੇ ਨੂੰ ਇੰਨੀ ਹਲੀਮੀ ਨਾਲ ਮਿਲ ਜਾਂਦਾ, ਬੰਦਾ ਕਹਿੰਦਾ ਯਾਰ ਅੱਛਾ। ਕਈ ਵੇਲੇ ਬੰਦਾ ਬਹੁਤ ਹਲੀਮੀ 'ਚ ਰਹਿਣ ਵਾਲਾ ਹੁੰਦਾ, ਉਹ ਰੁੱਖੇ 'ਚ ਆ ਜਾਂਦਾ।
ਆ ਬਿਲਕੁਲ ਸਹੀ।
ਕਈ ਵੇਲੇ ਬੰਦਾ ਬਹੁਤ ਗਿਆਨੀ ਹੁੰਦਾ, ਉਹ ਇਰੀਟੇਟ ਹੋ ਕੇ ਇੱਦਾਂ ਦੀ ਗੱਲ ਕਰ ਜਾਂਦਾ, ਦੂਜੇ ਕਹਿੰਦੇ ਯਾਰ ਇਹ ਇੰਨਾ ਬਦਤਮੀਜ਼ ਹੈ। ਕਈ ਵੇਲੇ ਬੰਦਾ ਬਹੁਤ ਬਦਤਮੀਜ਼ ਹੀ ਹੁੰਦਾ, ਉਹ ਕਿਤੇ ਸਿਆਣੀ ਗੱਲ ਕਰਨ, ਉਹ ਕਹਿੰਦੇ ਅੱਛਾ।
ਹੂੰ
ਤਾਂ ਕੁਦਰਤ ਨੂੰ ਸਮਰਪਿਤ ਕਰਕੇ ਸਭ ਹੀ ਚੱਲ ਹੁੰਦਾ।
ਜੀ
ਧੰਨਵਾਦ ਕੁਦਰਤ ਦਾ। ਮੈਂ ਜਿੰਨੇ ਮੇਰੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਅੱਗੇ ਇਹੀ ਬਲੇਸਿੰਗ ਕਰਦਾ ਕਿ ਮਹਾਰਾਜ ਅੱਗੇ ਜੇ ਮੈਨੂੰ ਦੁਆ ਦੇਣੀ ਆ ਤਾਂ ਇਹੀ ਦਿਓ ਕਿ ਮੈਂ ਉਹਦੀ ਰਜ਼ਾ 'ਚ ਰਾਜੀ ਰਹਿਣਾ ਸਿੱਖ ਲਵਾਂ।
ਬਿਲਕੁਲ।
ਔਰ ਬੰਦਾ ਸੋਚ ਕੇ ਬਹੁਤ ਕੁਝ ਜਾਂਦਾ ਕਿ ਸ਼ਾਇਦ ਮੈਨੂੰ ਇੱਥੋਂ ਕੋਈ ਜਵਾਬ ਮਿਲੂਗਾ, ਸ਼ਾਇਦ ਮੇਰੀ ਜਿਹੜੀ ਤਪੱਸਿਆ ਚੱਲ ਰਹੀ ਹੈ ਕਾਫੀ ਸਮੇਂ ਤੋਂ, ਸ਼ਾਇਦ ਜਿਹੜਾ ਮੇਰਾ ਸੋਚਾਂ ਦਾ ਸੰਘਰਸ਼ ਚੱਲ ਰਿਹਾ, ਇਹਨੂੰ ਇੱਥੋਂ ਠਹਿਰਾਵ ਮਿਲੂਗਾ।
ਹੂੰ
ਲੇਕਿਨ ਉਹ ਅੰਦਰੋਂ ਹੀ ਮਿਲਣਾ ਰਕੇਸ਼ ਸਾਹਿਬ, ਉਹ ਕੋਈ ਨਹੀਂ ਤੁਹਾਨੂੰ ਠਹਿਰਾਵ ਦੇ ਸਕਦਾ, ਕੋਈ ਤੁਹਾਨੂੰ ਕੋਈ ਗੁਣ ਨਹੀਂ ਦੇ ਸਕਦਾ, ਉਹ ਸਭ ਅੰਦਰ ਹੀ ਆ।
ਜੀ। ਸਹੀ, ਬਿਲਕੁਲ
ਅੰਦਰ ਹੀ ਦੀਵਾ, ਅੰਦਰ ਹੀ ਬਾਤੀ, ਅੰਦਰ ਹੀ ਬਾਲਣ ਵਾਲਾ ਹੈ।
ਅੰਦਰ ਹੀ ਬੱਟੇ, ਅੰਦਰ ਹੀ ਸਾਰਾ ਕੁਝ ਆ, ਸਾਰਾ ਕੁਝ ਜੋ ਬ੍ਰਹਮੰਡ 'ਚ ਸਾਰਾ ਕੁਝ ਅੰਦਰ ਹੀ ਆ। ਅੰਦਰੋਂ ਹੀ ਟਟੋਲਣਾ ਪੈਣਾ, ਅੰਦਰੋਂ ਹੀ ਲੱਭਣਾ ਪੈਣਾ। ਮੈਂ ਤਾਂ ਇੰਨਾ ਕੁ ਸਮਝਿਆ। ਹੁਣ ਬਾਕੀ ਇਹ ਨਾ ਸਮਝਣ ਕਿ ਦਿਨੇਸ਼ ਸੂਰੀ ਕੀ ਕਰੇ, ਪਰ ਮੈਂ ਇਦਾਂ ਦਾ ਹੀ ਐਕਚੁਅਲੀ 'ਚ।
ਜੀ।
ਮੈਂ ਬੜੀ ਵਾਰ ਰੱਬ ਅੱਗੇ ਬੇਨਤੀ ਕਰਦਾ ਕਿ ਰੱਬਾ ਮੈਨੂੰ ਦੁਨੀਆਦਾਰ ਬਣਾ ਦੇ, ਮੇਰੇ ਕੋਲ ਨਹੀਂ ਜੀ ਹੁੰਦਾ, ਮੇਰੀ ਪਾਚਨ ਸ਼ਕਤੀ ਇੰਨੀ ਤਕੜੀ ਨਹੀਂ ਆ, ਜਾਂ ਫਿਰ ਦਰਸ਼ ਦਿਖਾ ਦੇ, ਜਾਂ ਤਾਂ ਫਿਰ ਆ ਜਾ ਸੁਪਨੇ 'ਚ ਹੀ ਆ ਜਾ, ਦੱਸ ਦੇ ਕਿ ਕਾਕਾ ਐ ਨਹੀਂ ਐ ਦੁਨੀਆ ਚੱਲਣੀ ਹੈ, ਜਾਂ ਤਾਂ ਫਿਰ ਦੁਨੀਆਦਾਰੀ ਬਣਾ ਦੇ।
ਹੂੰ।
ਮੈਂ ਤਾਂ ਸਮਝਦਾ ਕਿ ਜਿਹੜੇ ਦੁਨੀਆਦਾਰ ਠੀਕ ਹੈ, ਜਿਨ੍ਹਾਂ ਨੂੰ ਕੋਈ ਖਬਰ ਹੀ ਨਹੀਂ, ਭੱਜ ਨੱਠੇ, ਤੇ ਐਟਲੀਸਟ ਸਵਾਲ ਤਾਂ ਨਹੀਂ ਉਹਨਾਂ ਦੇ ਦਿਮਾਗ 'ਚ ਇੰਨੇ ਆਉਂਦੇ ਜੀ।
ਬਿਲਕੁਲ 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 ਸਹੀ ਗੱਲ ਆ। ਜਿੱਦਾਂ ਕੋਈ
ਪਰਿਵਾਰਕ ਮੈਂਬਰ ਵੈਸੇ ਘੱਟ ਗਏ, ਨਹੀਂ ਤਾਂ ਕੋਈ ਮਸਲਾ ਹੋਵੇ, ਮਸਾਲੇ ਵਾਲੀ ਗੱਲ ਹੋਵੇ, ਪਰਿਵਾਰਕ ਮੈਂਬਰ ਘਟਦੇ ਨਹੀਂ, ਹੁਣ ਘਟੀ ਜਾਂਦੇ ਆ।
ਜੁੜਦੇ ਜਾਣੇ ਬਿਲਕੁਲ।
ਹਾਂ,
ਚਲੋ ਕੋਈ ਗੱਲ ਨਹੀਂ, ਇਹ ਤਾਂ ਗੱਲ ਬਿਲਕੁਲ ਸਹੀ ਗੱਲ ਹੈ। ਹਲੀਮੀ ਬੜੀ ਸੀਗੀ ਸੂਰੀ ਸਾਹਿਬ, ਮੈਂ ਵੀ ਦੇਖਿਆ ਕੱਲ, ਸਿੰਪਲ ਨਾਰਮਲ ਸੀਗਾ, ਕੋਈ ਇਦਾਂ ਦਾ ਨਹੀਂ ਸੀਗਾ ਕਿ ਹਾਂ ਯਾਰ।
ਇੱਕ ਸ਼ੂਟ ਵੀ ਮੇਰਾ ਖਿਆਲ ਉਹ ਸਿੰਪਲ ਜਿਹਾ ਸੀ ਨਾ, ਬੰਦਾ ਕਿਵੇਂ ਉਹ ਫਲੋ 'ਚ ਵੀ ਆ ਜਾਂਦਾ ਕਲਾਕਾਰ।
ਹਾਂ ਨਹੀਂ, ਪਰ ਫਿਰ ਵੀ ਦੇਖਿਆ ਜਾਏ ਜਿੱਦਾਂ ਬੰਦੇ ਕਹਿੰਦੇ ਆ ਵੀ ਯਾਰ ਈਗੋ ਸੀਗੀ, ਇਹ ਸੀਗੀ, ਇਦਾਂ ਦਾ ਕੁਝ ਨਹੀਂ ਸੀਗਾ। ਉਹ ਬੜੇ ਹਲੀਮੀ ਨਾਲ ਸਾਰਿਆਂ ਨੂੰ ਮਿਲੇ ਆ। ਕੋਈ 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 ਉਹਨੂੰ ਇੱਧਰ ਨੂੰ ਬਾਂਹ ਨੂੰ ਖਿੱਚਦਾ ਸੀ, ਕੋਈ ਉੱਧਰ ਖਿੱਚਦਾ ਸੀਗਾ।
ਇਹ ਇਹ
ਉਹ ਫਿਰ ਵੀ ਉਹਨਾਂ ਨਾਲ ਉਹਨਾਂ ਦੇ ਅੰਦਰ ਕੋਈ ਇਦਾਂ ਇਦਾਂ ਨਹੀਂ ਸੀ ਵੀ ਗੁੱਸੇ ਵਾਲਾ ਦੂਜਾ ਕੋਈ ਨਹੀਂ ਸੀਗਾ।
ਹੂੰ ਆ ਬਾਈ ਦਾ ਮੈਸਰਾ ਇੰਦਰ ਦਾ, ਕਹਿੰਦੇ ਵੀ ਸੁਭਾਅ ਕਿਦਾਂ ਦਾ। ਬਲਵੀਰ ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਦੇਖੋ ਮੈਂ ਇੰਦਰ ਜੀ ਉਹੀ ਗੱਲ ਦੱਸ ਕੇ ਹਟਿਆ, it depends circumstance, situation, ਤੁਹਾਡਾ ਮੂਡ, ਤੁਸੀਂ ਕੀ ਖਾਧਾ ਪੀਤਾ, ਇਹ ਸਾਰਿਆਂ ਤੇ ਹੀ ਲਾਗੂ ਹੁੰਦਾ। ਮੰਨ ਲਓ ਬੰਦਾ ਟਿੱਕੀਆਂ ਜ਼ਿਆਦਾ ਖਾ ਲਿਆ, ਅੰਦਰ ਅੰਦਰ ਮਤਲਬ ਐਸਿਡ ਜਿਹਾ ਬਣਿਆ ਹੈ, ਉਦੀ ਖਿੱਚੀ ਜਾਣਾ।
ਐਸਿਡ। ਹੂੰ।
ਔਰ ਤੁਹਾਡਾ ਸ਼ੂਟ ਕੀ ਆ, ਮਾਹੌਲ ਕੀ ਆ, ਉਹ ਤੇ ਡਿਪੈਂਡ ਕਰਦਾ। ਮੈਂ ਤਾਂ ਇਹੀ ਦੱਸੂਗਾ ਤੁਹਾਨੂੰ, ਮੈਂ ਤਾਂ ਇਹੀ ਕਹੂੰਗਾ ਹਰ ਇੱਕ ਬੰਦੇ ਦੇ ਅੰਦਰ ਵੱਖੋ ਵੱਖਰੀਆਂ ਫੀਲਿੰਗਸ ਆ, ਵੱਖੋ ਵੱਖਰੇ ਮੂਡਸ ਆ, ਉਹ ਡਿਪੈਂਡ ਕਰਦਾ ਸਰਕਮਸਟੈਂਸਸ ਕੀ ਆ। ਹੁਣ ਆਪਾਂ ਉੱਥੇ ਕੱਲ ਸੀਗੇ ਜੀ, ਮੈਂ ਆਪਣੇ ਨਾਲ ਰਿਲੇਟ ਕਰਕੇ ਦੱਸਦਾ। ਇੱਕ ਵਾਰ ਤਾਂ ਆਪਾਂ ਕਿਹਾ ਯਾਰ ਗਰਮੀ ਲੱਗਦੀ ਆ, ਕਿ ਚਲੋ ਯਾਰ ਚੱਲੀਏ, ਫਿਰ ਉਹਨਾਂ ਨੇ ਏਸੀ ਵਾਲਾ ਰੂਮ ਖੋਲ ਦਿੱਤਾ, ਟਿਕ ਕੇ ਨਹੀਂ ਤਾਂ ਆਪਾਂ ਜਾਣਾ ਸੀ।
ਜੀ। ਖੋਲ ਦਿੱਤਾ, ਸਹੀ ਗੱਲ। ਬਿਲਕੁਲ।
ਤਾਂ it depends, ਏਦਾਂ ਹੀ ਉਹਨਾਂ ਤੇ ਵੀ ਡਿਪੈਂਡ ਕਰਦਾ। ਹੁਣ ਮੈਂ ਜਿਵੇਂ ਕੱਲ ਦਾ ਤੁਹਾਨੂੰ ਅਗਰ ਇੰਦਰ ਜੀ ਦੱਸਾਂ, Babbu Mann ਦਾ ਯੋਂਗਾ ਖੜਾ ਸੀਗਾ, ਉਹ ਪਹਿਲਾਂ ਸਟਾਰਟ ਨਹੀਂ ਹੋਇਆ ਇੱਕ ਮਿੰਟ ਲਈ, ਤੇ ਉਹ ਕਹਿੰਦਾ ਤੇਲ ਵੀ ਹੈਗਾ ਨਾਲ ਦਿਆਂ ਨੂੰ, ਫਿਰ ਉਹ ਸਭ ਕਹਿੰਦੇ ਸਫਾਈ ਕਰੋ, ਉਹ ਮੁੰਡਿਆਂ ਨੂੰ ਪਤਾ ਲੱਗਿਆ ਉਹ ਹੱਥ ਨਾਲ ਹੀ ਆਪਣਾ ਸ਼ੀਸ਼ਾ ਸਾਫ਼ ਕਰਨ ਲੱਗ ਪਿਆ।
ਹਾਂ।
ਨਹੀਂ ਤਾਂ ਬੰਦਾ ਇੱਕ ਵਾਰ ਤਾਂ ਸੋਚਦਾ ਕਿ ਯਾਰ ਮੈਂ ਸਟਾਰ ਆ, ਮੈਂ ਕਿਉਂ ਹੱਥ ਨਾਲ ਸਾਫ਼ ਕਰਾਂ, ਪਰ ਇਦਾਂ ਦੀ ਕੋਈ ਗੱਲ ਨਹੀਂ ਸੀ, ਬਹੁਤ ਹਲੀਮੀ ਚ ਸੀ ਕੱਲ। ਅਨੁਰਾਗ ਦੀਵਾਨ ਜੀ ਨੇ ਬਹੁਤ ਸੋਹਣਾ ਸਾਨੂੰ ਆਸ਼ੀਰਵਾਦ ਦਿੱਤਾ, ਕਹਿੰਦਾ ਸੂਰੀ ਸੂਰੀ ਸਾਹਿਬ ਭੋਲੇਨਾਥ ਬਲੈਸ you, Har Har Mahadev ਜੀ, ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ।
ਹਰ ਹਰ ਮਹਾਦੇਵ।
ਜਿੱਥੇ ਸ਼ਿਵ ਸ਼ੰਕਰ ਦਾ ਨਾਮ ਆ ਗਿਆ ਉੱਥੇ ਸਾਰਾ ਕੁਝ ਹੀ ਆ ਗਿਆ।
ਬਿਲਕੁਲ।
ਸੁਨੀਲ ਕੁਮਾਰ ਮੋਮ ਕਹਿ ਰਹੇ ਨੇ ਹੈਲੋ ਬ్రో, ਹੈਲੋ ਜੀ।
ਸੁਨੀਲ ਭਾਜੀ ਆਪਣੇ ਦੁਬਈ ਤੋਂ।
ਕੌਣ ਹੈ? ਦੁਬਈ ਤੋਂ ਨੇ ਸੁਨੀਲ ਜੀ। ਸੁਨੀਲ ਜੀ ਸਤਿ ਸ੍ਰੀ ਅਕਾਲ, ਜੈ ਸ਼ੰਕਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਆਨੰਦ ਹੈ ਜੀ ਬਸ ਮਹਾਰਾਜ, ਮੈਂ ਤਾਂ ਇਹ ਕਹਿੰਦਾ ਕਿ ਸਾਨੂੰ ਜੀਵਨ ਜਾਂਚ ਸਿਖਾਵੇ, ਖੁਸ਼ਹਾਲ ਰਹਿਣਾ ਆ ਜਾਵੇ, ਬਸ ਇਹੀ ਇਹੀ ਸਾਡੇ ਉਹਨਾਂ ਅੱਗੇ ਬੇਨਤੀ ਹੈ ਜੀ।
ਬਿਲਕੁਲ
ਰਕੇਸ਼ ਸਾਹਿਬ ਜੀ
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਹੋਰ ਹੁਣ ਗੱਲ ਇਜਾਜ਼ਤ ਲਈਏ ਆਪਾਂ।
ਇਜਾਜ਼ਤ ਲੈ ਲਈਏ ਤਾਂ ਹੋਰ ਜਿਹੜੇ ਮੇਰੇ, ਮੈਂ ਜਿਵੇਂ ਦੱਸਿਆ ਕਿ ਮੈਂ ਸੈਸ਼ਨ ਚੋਂ ਕਿੱਦਾਂ ਬਾਹਰ ਆਇਆ, Babbu Mann ਦੇ ਇਸ ਆਬਸੈਸ਼ਨ ਤੋਂ। ਉਹ ਤਾਂ ਆਬਸੈਸ਼ਨ ਚੱਲੀ ਜਾਂਦੀ, ਜਿਹਦੀ ਨੇਚਰ ਜਿੱਦਾਂ ਦੀ ਉੱਦਾਂ ਦੀ ਰਹਿੰਦੀ ਆ। ਕਿਉਂਕਿ ਜਿਹੜੇ ਬੰਦੇ ਰਾਈਟਰ ਹੁੰਦੇ ਨਾ rakesh sabi, ਉਹ ਬਾਲ ਦੀ ਖੱਲ ਲਾਹੁੰਦੇ ਆ।
ਜੀ।
ਹੁਣ ਜਿੱਦਾਂ ਕਈ ਕਹਿੰਦੇ ਨਾ ਖਬਰਾਂ ਬਹੁਤ ਵਧੀਆ ਪੇਸ਼ ਕਰਦਾ, ਉਹ ਚੱਕਰ ਕੀ ਆ, ਮੇਰੀ ਨੇਚਰ ਆ, ਮੈਂ ਚੀਜ਼ਾਂ ਨੂੰ ਸਾਰੇ ਐਂਗਲਾਂ ਤੋਂ ਸੋਚਣ ਦੀ ਕੋਸ਼ਿਸ਼ ਕਰਦਾ। ਤੇ Babbu Mann ਹੋਣਾ ਦਾ ਮੈਂ ਕਦਰਦਾਨ ਵੀ ਹਾਂ rakesh sabi. ਉਹਦਾ ਕਾਰਨ ਇਹ ਹੈ ਕਿ ਮੈਂ ਉਤੋਂ ਹੀ ਅੱਖਰਾਂ ਨੂੰ ਖੇਲਣਾ ਸਿੱਖਿਆ, ਅੱਖਰਾਂ ਦੇ ਨਾਲ, ਕਿ ਅੱਖਾਂ ਨਾਲ ਕਿੱਦਾਂ ਖੇਡਣਾ ਹਨਾ, ਅੱਖਰਾਂ ਨੂੰ ਕਿੱਦਾਂ ਜੋੜ ਜੋੜ ਕੇ ਸ਼ੇਰ ਬਣਾਉਣੇ, ਇਹ ਉਹਨਾਂ ਤੋਂ, ਉਹਨਾਂ ਦੇ ਗਾਣਿਆਂ ਤੋਂ ਸੁਣ ਸੁਣ ਕੇ ਹੀ ਮੈਂ ਸਿੱਖਿਆ।
ਅੱਛਾ ਜੀ।
ਤਾਂ ਮੇਰੇ ਦਿਲੋਂ ਉਹਨਾਂ ਲਈ ਧੰਨਵਾਦ ਵੀ ਹੈ। ਇਹ ਇੰਦਰ ਸਿੰਘ ਇੰਦਰ ਕਹਿ ਰਿਹਾ ਲੋਕਾਂ ਨੇ ਰੌਲਾ ਪਾਇਆ ਕਿ ਆਕੜ ਮਾਨ ਵਿੱਚ ਸੂਰੀ ਵੀਰ। ਨਹੀਂ ਯਾਰ, ਡਿਪੈਂਡ ਕਰਦਾ ਬਾਈ। ਹੁਣ ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਮੈਂ ਤਾਂ ਆਪਣੇ ਤੇ ਲੈ ਕੇ ਦੱਸੂਗਾ ਨਾ। ਆ ਸਾਨੂੰ ਦਿਹਾੜੀ 'ਚ ਵੀਹ ਕੁ ਕਾਲਾਂ ਆਉਂਦੀਆਂ ਬਾਈ ਅਲੱਗ-ਅਲੱਗ ਨੰਬਰ ਤੋਂ, ਤੇ ਮੈਂ ਆਪਾਂ ਕਿਵੇਂ ਫੈਡ ਅਪ ਹੋ ਜਾਈਦਾ, ਬੰਦੇ ਨੂੰ ਸਮਝਾਉਣਾ ਔਖਾ ਹੋ ਜਾਂਦਾ, ਕਿਉਂਕਿ ਹਰ ਬੰਦੇ ਦੀ ਸੋਚ ਦਾ ਦਾਇਰਾ ਆਪਣਾ ਨਾ, ਹਰ ਇੱਕ ਦਾ ਆਪਣਾ ਮਾਦਾ, ਹਰ ਇੱਕ ਦਾ ਆਪਣਾ ਤਰੀਕਾ। ਕਈ ਸਾਨੂੰ ਫੋਨ ਤੇ ਐਂ ਹੀ ਕਹਿ ਦਿੰਦੇ ਆ ਸਿੱਧਾ ਹੀ, ਉਹ ਤੇਰੀ ਵੀਡੀਓ ਅਸੀਂ ਸ਼ੇਅਰ ਕਰਦੇ ਤਾਂ ਚੱਲਦੀ ਆ, ਤੂੰ ਫੋਨ ਫੋਨ ਹੀ ਨਹੀਂ ਚੱਕਦਾ। ਮਤਲਬ ਬਾਈ ਚਾਂਸ ਮੰਨ ਲਓ ਰਾਤ ਨੂੰ ਫੋਨ ਨਹੀਂ ਚੱਕ ਹੋਇਆ ਕਿਸੇ ਨੇ ਗਿਆਰਾਂ ਵਜੇ ਕੀਤਾ, ਸਵੇਰੇ ਛੇ ਵਜੇ ਵੀ ਉਹ ਫੋਨ ਕਰਕੇ ਐਂ ਕਹੂਗਾ ਤੂੰ ਯਾਰ ਰਾਤੀ ਫੋਨ ਹੀ ਨਹੀਂ ਚੱਕਿਆ, ਤੈਨੂੰ ਫੋਨ ਕਰੀ ਗਏ।
ਹੂੰ
ਤੋ ਡਿਪੈਂਡ ਕਰਦਾ ਕਿ ਤੁਹਾਨੂੰ ਦੂਜੇ ਬੰਦੇ ਤੁਹਾਡੇ ਨਾਲ ਕਿੱਦਾਂ ਡੀਲ ਕਰਦੇ ਆ। ਕਲੱਚ ਘੁੱਟ ਜਾਈ ਨਹੀਂ ਤਾਂ ਗੱਡੀ ਬੰਦ ਹੋ ਜਾਣੀ। ਤਾਂ ਇਹ ਵੀ ਡਿਪੈਂਡ ਕਰਦਾ ਨਾ, ਇੱਦਾਂ ਜਿੱਦਾਂ ਅਸੀਂ ਇਨਸਾਨ, ਇੱਦਾਂ ਉਹ ਇਨਸਾਨ ਹੈ। ਕੱਲ ਉਹ ਮੂਡ ਬਹੁਤ ਵਧੀਆ ਚ ਸੀ, ਉਹਨੇ ਕਿਸੇ ਨੂੰ ਕੁਝ ਕਿਹਾ ਹੀ ਨਹੀਂ।
ਜੀ।
ਜੇ ਮੂਡ ਕਈ ਵੇਲੇ ਨਹੀਂ ਵਧੀਆ ਹੁੰਦਾ ਬੰਦਾ ਬੋਲ ਦਿੰਦਾ। ਪਰ ਸਟੇਜ ਤੇ ਬੰਦੇ ਦਾ ਆਪਣਾ ਰੋਹ ਹੁੰਦਾ ਨਾ। ਸਟੇਜ ਤੇ ਦੇਖੋ ਹੁਣ ਜਿੱਦਾਂ ਮੈਂ ਖਬਰ ਕਰਦਾ, ਮੰਨ ਲਓ ਖਬਰ ਕਰਦੇ ਨੂੰ ਮੇਰੀ ਕੋਈ ਬਾਂਹ ਫੜ ਕੇ ਖਿੱਚ ਲਵੇ, ਫਲੋ ਟੁੱਟ ਜਾਂਦਾ।
ਫਲੋ ਫਲੋ ਟੁੱਟ ਜਾਂਦਾ ਹੈ। ਬਿਲਕੁਲ ਬਿਲਕੁਲ।
ਐਦੀ ਸਟੇਜ ਤੇ ਉਦੋਂ ਆਰਟਿਸਟ ਹੁੰਦਾ, ਕਈ ਵੇਲੇ ਜਦੋਂ ਉਹਦੀ ਬਾਹਾਂ ਫੜਨ ਲੱਗ ਪੈਂਦੇ ਆ, ਆਰਟਿਸਟ ਦੇ ਦਿਮਾਗ ਚੋਂ ਗੀਤ ਜਮਾਂ ਹੀ ਸਕਿੱਪ ਕਰ ਜਾਂਦਾ, ਮੈਂ ਗੀਤ ਕਿੱਥੇ ਜਾਂ ਅਗਲੀ ਗੱਲ ਕਿਹੜੀ ਜੋੜਨੀ ਸੀ, ਕੀ ਕਰਨਾ ਸੀ। ਤਾਂ ਇਹ ਚੀਜ਼ਾਂ ਹੋ ਜਾਂਦੀਆਂ ਤੇ ਉਹਦੇ ਕਰਕੇ ਕਈ ਵੇਲੇ ਬੰਦਾ ਰੋਹ ਆ ਜਾਂਦਾ। ਜੀ ਜੀ ਕਈ ਵੇਲੇ ਬੰਦਾ ਰੋਹ ਆ ਜਾਂਦਾ ਸਟੇਜ ਤੇ ਜਦੋਂ ਹੁੰਦਾ, ਤਾਂ ਉਹ ਕਈ ਵੇਲੇ ਵੀਡੀਓ ਵਾਇਰਲ ਹੋ ਜਾਂਦੀਆਂ। ਲੇਕਿਨ ਮੈਂ ਜਿਵੇਂ ਪਹਿਲਾਂ ਕਿਹਾ ਕਿ ਹਰ ਬੰਦੇ 'ਚ ਵੱਖੋ ਵੱਖ ਫੀਲਿੰਗਸ ਵੱਖੋ ਵੱਖ ਮੌਕਿਆਂ ਤੇ ਆਉਂਦੀਆਂ ਰਹਿੰਦੀਆਂ। ਤੇ ਇੱਕ ਇੱਕ ਦੋ ਕਮੈਂਟ ਬੜੇ ਨੈਗੇਟਿਵ ਵੀ ਆਏ ਫੋਟੋ ਤੇ, ਮੈਂ ਉਹ ਤੇ ਵੀ ਮਾੜੀ ਜਿਹੀ ਗੱਲ ਕਰਨੀ ਚਾਹਾਂਗਾ।
ਜੀ ਜੀ ਜੀ।
ਜਿੱਦਾਂ ਕੋਈ Deep Sidhu ਬਾਈ ਦੀ ਫੋਟੋ ਪਾ ਰਿਹਾ ਸੀ, ਕੋਈ ਸਿੱਧੂ ਮੂਸੇਵਾਲੇ ਦੀ। ਦੇਖੋ ਮੇਰਾ ਖਿਆਲ ਕੋਈ ਏਦਾਂ ਦਾ ਬੰਦਾ ਹੋਣਾ ਜਿਹੜਾ ਸਿੱਧੂ ਮੂਸੇਵਾਲੇ ਦੀ ਮੌਤ ਤੇ ਨਾ ਰੋਇਆ ਹੋਵੇ।
ਬਿਲਕੁਲ
ਸਾਨੂੰ ਵਿਚਲੀਆਂ ਗੱਲਾਂ ਨਹੀਂ ਪਤਾ, ਸਾਨੂੰ ਉਹ 'ਚ ਇਨਵੋਲਵ ਨਾ ਕਰੋ। ਈਵਨ ਮੇਰੇ ਤਾਂ ਕੁਝ ਹੋਰ ਪ੍ਰੇਮੀ ਨੇ ਜਿਹੜੇ ਮੇਰੇ ਕੁਝ ਗਾਣੇ ਆ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਸਿੱਧੂ ਮੂਸੇਵਾਲੇ ਦੇ ਚੈਨਲ ਤੋਂ ਆ ਸਕਣਾ, ਉਨਾਹਠ ਗਿਆਰਾਂ ਤੋਂ ਟਰਾਈ ਕਰ ਰਹੇ ਹਾਂ, ਤਾਂ ਸਾਨੂੰ ਉਹ ਵੀ ਬਹੁਤ ਅਜੀਜ਼ ਸੀ।
ਬਿਲਕੁਲ
ਸਾਨੂੰ ਵਿਚਲੀਆਂ ਗੱਲਾਂ ਦਾ ਪਤਾ ਨਹੀਂ ਬਾਈ, ਸਾਨੂੰ ਇਹਨਾਂ 'ਚ ਇਨਵੋਲਵ ਨਾ ਕਰੋ। ਔਰ Deep Sidhu ਬਾਈ ਦੀ ਕਈ ਕੱਲ ਫੋਟੋਆਂ ਪਾ ਰਹੇ ਸੀਗੇ ਸਾਡੇ ਉੱਤੇ ਥੱਲੇ, ਤਾਂ ਮੈਂ ਕਹਿਣਾ ਚਾਹੁੰਦਾ ਕਿ ਬਾਈ Deep Sidhu ਨੂੰ ਜਿਹੜੇ ਮਿਲੇ ਨਹੀਂ ਨਾ, ਉਹ ਐਵੇਂ ਗੱਲਾਂ ਕਰੀ ਜਾਂਦੇ ਕਿ ਫਲਾਂ ਢੀਂਗ। ਮੈਂ ਉਹਨੂੰ ਮਿਲਿਆ, ਮੈਂ ਉਹਦੇ ਕੋਲ ਬੈਠਾ, ਮੈਨੂੰ ਉਹਨੇ ਮਿਲਾਇਆ, ਮੈਨੂੰ ਪਤਾ ਉਹਦੀ ਕਿੱਡੀ ਬੜੀ ਕੁਰਬਾਨੀ ਹੈ, ਹਨਾ।
ਬਿਲਕੁਲ ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਕੱਲਾ ਆਪਾਂ ਇੱਕ ਦੋ ਕੋਈ ਰੀਲਾਂ ਦੇਖ ਕੇ ਕਹਿ ਦਈਏ ਕਿ ਮੈਂ ਤੋਂ ਬੜਾ Deep Sidhu ਦਾ ਕੋਈ ਉਪਾਸ਼ਕ ਨਹੀਂ, ਇਹ ਗੱਲਾਂ ਵੀ ਸਹੀ ਨਹੀਂ ਆ। ਮੈਂ Deep Sidhu ਦੇ ਨਾਲ ਬੈਠਾ, ਉਹਨੂੰ ਜਿੱਦਾਂ ਸਾਬੀ ਤੇਰਾ ਮੇਰੇ ਨਾਲ ਪਿਆਰ ਆ ਨਾ, ਬਲਵੀਰ ਥਾਂਦੀ ਦਾ ਐਦਾਂ ਪਿਆਰ ਆ ਸੀਗਾ Deep Sidhu ਬਾਈ ਨਾਲ, ਉਹਨੇ ਮੈਨੂੰ ਮਿਲਾਇਆ, ਤੈਨੂੰ ਤਾਂ ਯਾਦ ਵੀ ਹੋਣਾ।
ਟਾਈਮ। ਜੀ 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 ਜੀ। ਗੱਡੀ 'ਚ ਬੈਠੇ ਤੇ ਕਿੰਨਾ ਟਾਈਮ ਤੁਸੀਂ ਨਾਲ ਇੰਟਰਵਿਊ ਕੀਤੀ ਹੈ।
ਹਾਂ, ਘਰ ਬੈਠੇ ਆ। ਅੱਛਾ, ਇੱਕ ਮੈਂ ਵਾਹਿਦ ਸ਼ਖਸ ਹੋਣਾ ਮੇਰੇ ਖਿਆਲ ਬਲਵੀਰ ਥਾਂਦੀ ਕਰਕੇ Deep Sidhu ਨੇ, ਅਸੀਂ ਜਦ ਪਹੁੰਚੇ ਨਾ ਬਲਵੀਰ ਥਾਂਦੀ ਦੇ ਘਰ ਪਹੁੰਚੇ ਸੀਗੇ, Deep Sidhu ਨੇ ਮੈਨੂੰ ਕਿਹਾ ਸੀ, ਕਹਿੰਦਾ ਬਾਈ ਤੇਰੇ ਕਰਕੇ ਅੱਧਾ ਪੌਣਾ ਘੰਟੇ ਦੀ ਵੇਟ ਕਰਦਾ ਪਿਆ।
ਜੀ ਜੀ। ਬਿਲਕੁਲ ਮੈਨੂੰ ਯਾਦ ਆ ਜੀ, ਕਹਿੰਦੇ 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 ਵੀ ਮੈਂ ਇੰਨਾ ਚਿਰ ਰੁਕਣਾ ਨਹੀਂ ਸੀ, ਸਿਰਫ ਤੁਹਾਡੇ ਕਰਕੇ ਵੀ ਤੁਸੀਂ ਆ ਰਹੇ।
ਕਿਹਾ ਨਾ ਉਹਨੇ,
ਬਲਵੀਰ ਥਾਂਦੀ ਜੀ ਨੇ ਕਿਹਾ ਸੀ ਵੀ ਇੱਕ ਵਾਰ ਮਿਲਣਾ।
ਹਾਂ ਕਿਹਾ ਕਰਕੇ। ਤੇ ਮੇਰੀ ਮੇਰੀ ਗੱਲ ਸੁਣੋ, Deep Sidhu ਬਾਈ ਤੀਹ ਚਾਲੀ ਮਿੰਟ ਮੇਰੀ ਵੇਟ ਕਰਦਾ ਰਿਹਾ ਸੀ। ਔਰ ਮੈਂ ਜਦ ਪਹੁੰਚਿਆ ਮੈਨੂੰ ਕਹਿੰਦਾ ਲੇਟ ਹੋ ਗਿਆ ਬਾਈ। ਮੈਂ ਕਿਹਾ ਭਾਜੀ ਵਕੀਲ ਨਾਲ ਇੰਟਰਵਿਊ ਕਰਨੀ ਸੀ, ਤਿਆਰੀ ਤਾਂ ਕਰਨੀ ਸੀਗੀ। ਕਹਿੰਦਾ ਚੱਲ ਠੀਕ ਹੈ ਫਿਰ।
ਸਹੀ ਗੱਲ ਹੈ ਜੀ, ਇਹ ਹੋਈ ਗੱਲ।
ਔਰ ਔਰ ਬਿਲਕੁਲ ਸੱਚੀ ਗੱਲ ਹੈ, ਜਦ Deep Sidhu ਮੇਰੇ ਤੋਂ ਗੱਡੀ 'ਚ ਉੱਠ ਕੇ ਗਿਆ ਨਾ, ਮੈਂ ਉਹਦੀ ਉਹਦੀ ਗੱਡੀ 'ਚੋਂ ਮੈਂ ਬਾਹਰ ਆਇਆ, ਫਿਰ ਮੇਰੀ ਗੱਡੀ ਤਾਂ ਪਿੱਛੇ ਆਂਦੀ ਸੀ। ਮੈਂ ਉਦੋਂ ਇਹ ਰਿਅਲਾਈਜ਼ ਕੀਤਾ ਕਿ ਇਹ ਬੰਦੇ ਬਾਰੇ ਕਿੰਨੀਆਂ ਚੀਜ਼ਾਂ ਫੈਲਾਈਆਂ ਜਾ ਰਹੀਆਂ, ਅਸੀਂ ਵੀ ਸੁਣੀਆਂ, ਲੇਕਿਨ ਯਾਰ ਉਹ ਹੀਰਾ ਸੀ ਯਾਰ, Deep Sidhu ਹੀਰਾ ਸੀ, ਅਸੀਂ ਉਹਨੂੰ ਗਵਾ ਲਿਆ।
ਬਿਲਕੁਲ
ਜਿਹੜੇ ਹੋਣੇ ਆ ਅਸੀਂ ਉਹਨਾਂ ਨੂੰ ਵੀ ਨਾ ਗਵਾ ਲਈਏ। ਅਸੀਂ ਸਿੱਧੂ ਮੂਸੇਵਾਲੇ ਨੂੰ ਗਵਾ ਲਿਆ, ਐਵੇਂ ਨਾ ਅਸੀਂ ਉਦਾਂ ਹੀ ਨੈਗੇਟਿਵਿਟੀ ਫੈਲਾਈ ਜਾਈਏ, ਜਿਹੜੇ ਹੈਗੇ ਉਹਨਾਂ ਨੂੰ ਤਾਂ ਸਾਂਭ ਲਈਏ ਹੈ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਤੇ ਮੈਂ ਇਹ ਗੱਲ ਦਾ ਹਾਮੀ ਆ ਕਿ Deep Sidhu ਬਾਈ ਜਦੋਂ ਉੱਤਰ ਕੇ ਗਿਆ ਨਾ, ਮੈਂ ਪੌਣਾ ਘੰਟਾ ਉਹਦੇ ਬਾਰੇ ਸੋਚੀ ਗਿਆ। ਮੈਂ ਕਿ ਇਹ ਬੰਦਾ ਪ੍ਰਾਈਵੇਟ ਜੈਟਾਂ 'ਚ ਘੁੰਮਣ ਵਾਲਾ, ਦੁਨੀਆ ਦੀ ਪੂਰੀ ਸੈਰ ਕਰਨ ਵਾਲਾ, ਕਰੋੜਾਂਪਤੀ ਬੰਦਾ, ਤਿੰਨ ਕਰੋੜ ਦੀ ਤਾਂ ਗੱਡੀ ਰੱਖੀ ਉਹਨੇ ਪੋਰਸ਼ੇ, ਤੇ ਯਾਰ ਉਹ ਬੰਦਾ ਜੇ ਧਰਨਿਆਂ 'ਚ ਜਾ ਕੇ ਬਹਿੰਦਾ ਤੇ ਤਾਂ ਮਤਲਬ ਉਹਨੂੰ ਪੰਜਾਬ ਨਾਲ ਪਿਆਰ ਆ।
ਪਿਆਰ ਆ, ਬਿਲਕੁਲ ਪਿਆਰ ਆ ਜੀ, ਬਿਲਕੁਲ।
ਤੇ ਜਿੱਦਾਂ ਹੁਣ ਏਦਾਂ ਹੀ Babbu Mann ਨੇ ਉਹਨੂੰ ਵੀ ਪਿਆਰ ਆ। ਹਰ ਇੱਕ ਦੇ ਆਪਣੇ ਆਪਣੇ ਤਰੀਕੇ ਹੋ ਸਕਦੇ, ਆਪਣਾ ਆਪਣਾ ਸੁਭਾਅ ਹੋ ਸਕਦਾ, ਪਰ ਆਪਾਂ ਉਹੀ ਨਾ ਵੰਡੀਆਂ ਪਾ ਦਿਆ ਕਰੀਏ, ਠੀਕ ਨਹੀਂ? ਆਪਾਂ ਸਾਰਿਆਂ ਨੂੰ ਪਿਆਰ ਕਰੀਏ। ਜਿਹੜੇ ਚਲੇ ਗਏ ਉਹ ਕਦੇ ਭੁੱਲਣੇ ਨਹੀਂ, ਉਹ ਕਦੇ ਭੁੱਲਣੇ ਨਹੀਂ ਜਿਨ੍ਹਾਂ ਨੇ ਸਮਾਂ ਬਿਤਾਇਆ ਉਹਨਾਂ ਨਾਲ।
ਹਾਂ ਬਿਲਕੁਲ।
ਜਿਹੜੇ ਹੈਗੇ ਆ ਆਪਾਂ ਉਹਨਾਂ ਨੂੰ ਵੀ ਨਾ ਨਿੰਦੀਏ। ਮੇਰੀ ਇੰਨੀ ਬੇਨਤੀ ਆ, ਮੇਰੀ ਇੰਨੀ ਬੇਨਤੀ ਪ੍ਰਵਾਨ ਕਰਿਓ। ਅਹ ਇੰਦਰ ਵੀ ਕਹਿੰਦਾ ਨਹੀਂ, ਰਾਹੁਲ ਅਗਨੀਹੋਤਰੀ ਕਹਿੰਦੇ ਆ ਜੈ ਮਾਤਾ ਦੀ ਸੂਰੀ ਸਾਹਿਬ ਤੁਸੀਂ ਗੁੱਡ ਕਰ ਦਿਓ। ਧੰਨਵਾਦ ਜੀ, ਜੈ ਮਾਤਾ ਦੀ। ਇੰਦਰ ਇੰਦਰ ਸਿੰਘ ਕਹ ਰਹੇ ਆਪਾਂ ਸੂਰੀ ਵੀਰ ਫੇਨ ਮਾਨ ਦੇ, ਪਰ ਜਿੱਦਾਂ ਸਿੱਧੂ ਸੇਮ ਵੀਰ ਜੀ। ਹਾਂ ਬਾਈ ਜੀ, ਸਿੱਧੂ ਸਿੱਧੂ ਕਿਹਨੂੰ ਭੁੱਲਣਾ ਯਾਰ, ਤੁਸੀਂ ਠੀਕ ਬੋਲਦੇ ਹੋ ਬ੍ਰਦਰ ਰਾਹੁਲ ਜੀ ਕਰਿਓ। ਦੇਖੋ ਬਾਈ, ਮੇਰੇ ਖਿਆਲ ਸਾਬੀ ਕੋਈ ਅੱਖ ਹੋਣੀ ਜਿਹੜੀ ਸਿੱਧੂ ਦੀ ਮੌਤ ਤੇ ਜਿਹੜੀ ਨਾ ਨਮ ਹੋਈ ਹੋਵੇ ਹੈ।
ਨਹੀਂ ਨਹੀਂ ਨਾ, ਬਿਲਕੁਲ ਬਿਲਕੁਲ ਸਹੀ ਗੱਲ।
ਔਰ ਹੂੰ
ਮੈਂ ਉਸ ਵੇਲੇ ਸੂਰੀ ਸਾਹਿਬ ਬਾਹਰ ਸੀਗਾ ਤੇ ਬੜਾ ਯਾਨੀ ਮਨ ਉਦਾਸ ਹੋਇਆ ਸੀਗਾ,
ਯਾਰ ਹੁਣ ਵੀ ਹੋ ਜਾਂਦਾ, ਉਹਦੇ ਮਾਪਿਆਂ ਨੂੰ ਦੇਖ ਕੇ ਹੁਣ ਵੀ ਹੋ ਜਾਂਦਾ, ਕਿੱਡਾ ਬਲੀਵ ਨਹੀਂ ਹੁੰਦਾ।
ਬਲੀਵ ਨਹੀਂ ਹੁੰਦਾ ਪਿਆ ਹਜੇ ਵੀ ਕਿ ਦੇਖੋ ਐਡਾ ਸਾਹਣ ਪੁੱਤ।
ਵੈਰੀਆਂ ਨੂੰ ਨਹੀਂ ਨਾ ਚੰਗਾ ਲੱਗਿਆ। ਦੇਖੋ ਹੁਣ ਗੱਲ ਉਹੀ ਹੈ ਕਿ ਸਾਬੀ, ਸਾਨੂੰ ਇੱਕ ਦੂਜੇ ਦੇ ਦਿਲ 'ਚ ਮਤਲਬ ਆਪਣੇ, ਮੈਨੂੰ ਤੇਰੇ ਦਿਲ 'ਚ ਨਹੀਂ ਪਤਾ ਹੋਣਾ ਕੀ ਆ ਐਗਜ਼ੈਕਟਲੀ।
ਜੀ।
ਆਪਾਂ ਕਲਾਕਾਰਾਂ ਬਾਰੇ ਸੋਚੀਏ ਨੇ ਫਲਾਨਾ ਤਾਂ ਇਦਾਂ, ਫਲਾਨਾ ਤਾਂ ਇਦਾਂ, ਨਹੀਂ ਯਾਰ ਸਾਨੂੰ ਕੀ ਪਤਾ ਉਹਨਾਂ ਵਿੱਚ ਅਸਲ 'ਚ ਜਿਹੜੇ ਦੋਸ਼ੀ ਆ ਨਾ ਸਾਬੀ, ਮੈਂ ਉਹ ਮੰਨਦਾ ਜਿਹੜੇ ਦੂਜੇ ਆ
ਹੂੰ
ਜਿਹੜੇ ਵਿੱਚ ਨਾ ਸ਼ਰਾਰਤੀ ਆ ਉਹ ਦੋਸ਼ੀ ਆ। ਜਿੱਦਾਂ ਹੁਣ Babbu Mann ਦੀ ਵਧੀਆ ਬੁਲੰਦ ਸੋਚ, sidhu moosewala ਦਾ ਬੁਲੰਦ ਜੋਸ਼ ਸੋਚ, ਉਹਦੀ ਬੜੀ ਹਨਾ ਉਹ ਚ ਰਵਾਨਗੀ ਸੀ।
ਹੂੰ।
ਜੇ ਦੋਨੇ ਕਿਤੇ ਰਲ ਕੇ ਪੰਜਾਬ ਦੀ ਗੱਲ ਕਰਦੇ, ਓਏ ਹੋਏ ਹੋਏ ਹੋਏ, ਮੈਂ ਕਹਿੰਦਾ ਮਸਲੇ ਐ ਹੱਲ ਹੋਣੇ ਸੀ।
ਅੱਜ ਨੂੰ ਪੰਜਾਬ ਕਿੱਥੇ ਦਾ। ਹੂੰ।
ਪਰ ਲੋਕੀ ਤੋੜਨ 'ਚ ਬਲੀਵ ਕਰਦੇ, ਜੋੜਨ ਨਾਲੋਂ।
ਹੂੰ।
ਅਜੇ ਮੇਰ ਕਰਨ ਗੁੱਡ ਸਰ, ਇੰਦਰ ਫਿਰ ਕਹਿੰਦੇ ਸੂਰੀ ਵੀਰ ਤੁਸੀਂ ਤਸੱਲੀ ਨਾਲ ਮਿਲਿਓ, ਤੁਹਾਡਾ ਮਨ ਕੀ ਕਹਿੰਦਾ ਵੀਰ ਜੀ? ਇਹ ਬਾਈ ਵੀ ਮੈਨੂੰ ਲੱਗਦਾ ਪੱਕਾ ਹੀ ਫੈਨ ਹੈ ਇੰਦਰਜੀਤ ਸਿੰਘ ਨਾ, ਤਾਰ ਉੱਥੇ ਹੀ ਖੜਕਦੀ।
ਸਹੀ ਗੱਲ ਹੈ।
ਦੇਖੋ ਬਾਈ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜਾ ਕਲਾਕਾਰ ਹੁੰਦਾ ਨਾ, ਜਿਹੜਾ ਰਾਈਟਰ ਹੁੰਦਾ, ਮੈਂ ਕਿਉਂਕਿ ਲਿਖਦਾ, ਚਲੋ ਮੈਂ ਤਾਂ ਇਦਾਂ ਦੇ ਵਧੀਆ ਬੰਦਿਆਂ ਨੂੰ ਦੇਖ ਕੇ, Babbu Mann ਹੋਣੀ ਹੋ ਗਏ, ਦੇਬੀ ਮਖਸੂਸਪੁਰੀ ਸਾਹਿਬ ਹੋ ਗਏ, ਆਪਣੇ ਗੁਲਜ਼ਾਰ ਸਾਹਿਬ ਹੋ ਗਏ, ਇਹਨਾਂ ਨੂੰ ਮਤਲਬ ਪੜ੍ਹਦਾ ਜਾਂ ਇਹਨਾਂ ਦੇ ਗੀਤ ਸੁਣਦਾ ਰਿਹਾ, ਹੁਣ ਵੀ ਸੁਣੀਦੇ ਆ। ਇੱਧਰ ਲੈ ਲਾ, ਜਿਹੜੇ ਕਲਾਕਾਰ ਹੁੰਦੇ ਨਾ ਬਾਈ ਉਹ ਬਹੁਤ ਕੋਮਲ ਹੁੰਦੇ ਆ। ਮੇਰਾ ਇੱਕੋ ਜਵਾਬ ਤੁਸੀਂ ਸਮਝਿਓ। ਮੈਂ ਨਾ ਛੋਟਾ ਜਿਹਾ ਇੱਕ ਆਪਣਾ ਕਿੱਸਾ ਫਿਰ ਸਭ ਯਾਦ ਕਰਾਈ, ਆਪਾਂ ਤਿੰਨ ਕਿੱਸੇ ਇੱਕ ਅਲੱਗ ਵੀਡੀਓ ਬਣਾਣੀ। ਇੱਕ ਤਾਂ ਓਬਸੈਸ਼ਨ ਚੋਂ ਕਿੱਦਾਂ ਬਾਹਰ ਆਇਆ, ਇੱਕ ਮੈਂ ਨਾਲ ਕੋਈ ਫਰਾਡ ਕਰਨ ਲੱਗਾ ਸੀ ਉਹ ਕਿੱਦਾਂ, ਤੀਜਾ ਆਹ ਕਿੱਸਾ, ਫਿਰ ਆਪਾਂ ਵੀਡੀਓ ਰੈਪ ਅਪ ਕਰ ਲੈਣੇ, ਆਪਾਂ ਉਹ ਚ ਇਕੱਠਿਆਂ ਬੋਲਾਂਗੇ।
ਜੀ। ਜੀ।
ਮੈਂ ਨਾ ਮੇਰੀ ਦੋ ਹਜ਼ਾਰ ਗਿਆਰਾਂ ਚ ਸਾਬੀ ਕੈਸਟ ਆਈ ਤੇ ਡੈਡੀ ਦੇ ਜਾਣਕਾਰ ਮੇਰੇ ਪ੍ਰੋਗਰਾਮ ਲਵਾਉਣ ਲੱਗ ਪਏ।
ਅੱਛਾ ਜੀ।
ਮੇਰੇ ਕੋਲ ਉਦੋਂ ਇਨੋਵਾ ਗੱਡੀ ਸੀਗੀ, ਡੈਡੀ ਨੇ ਚਲੋ ਲੈ ਕੇ ਦਿੱਤੀ ਸੀ। ਆਪਾਂ ਨੂੰ ਨਾ ਵੀ ਕਲਾਕਾਰ ਵਾਲੀ ਜੀ ਜਿਹੜੀ ਆਦਤ ਪੈ ਗਈ ਕਿ ਯਾਰ ਉਦੋਂ ਜਿੰਨੀ ਕੁ ਸੋਚ ਕਿ ਯਾਰ ਗੱਡੀ 'ਚ ਬਹਿ ਕੇ ਬੰਦਾ ਜੇ ਪੈਗ ਲਾਵੇ ਨਾ ਤਾਂ ਰੌਲਾ ਜਿਹਾ ਬਹੁਤ ਪੈਂਦਾ।
ਹੂੰ। ਹੂੰ।
ਭਾਵੇਂ ਪੀਣੀ ਵੀ, ਪੀਣ ਦਾ ਵੀ ਇੱਕ ਤਰੀਕਾ ਹੁੰਦਾ, ਉਦਾਂ ਹੀ ਬਹਿ ਕੇ ਰੌਲਾ ਜਿਹਾ, ਨਿਆਣੇ ਤਾਂ ਕੇ ਖੜ ਜਾਂਦੇ ਸੀਗੇ। ਦੋ ਹਜ਼ਾਰ ਤੇਰਾਂ ਸਾਲ ਪਹਿਲੇ ਦੀ ਗੱਲ ਕਰਦਾ ਮੈਂ, ਦੋ ਹਜ਼ਾਰ ਗਿਆਰਾਂ ਦੀ।
ਓਕੇ।
ਤੇ ਰੌਲਾ ਕਿਤੇ ਕਿ ਜਾਣਾ, ਰੌਲਾ ਪੈਣਾ ਕਿ ਬਾਈ ਉਹ ਤਾਂ ਕਲਾਕਾਰ ਆ ਗਿਆ, ਆਪ ਹੀ ਗੱਲਾਂ ਬਣਾਈ ਜਾਣੀਆਂ ਆਪਣੇ ਦਿਮਾਗ 'ਚ ਕਾਲਪਨਿਕ।
ਹੂੰ।
ਤੇ ਮੈਂ ਨਾ ਜੀ ਇੱਕ ਦੋ ਕੁ ਵਾਰ ਸਟੇਜ ਤੇ ਪੈਗ ਲਾ ਕੇ ਚੜਿਆ ਹੋਊਂਗਾ।
ਅੱਛਾ ਜੀ।
ਸੱਚੀ ਗੱਲ ਹੈ, ਮੈਂ ਝੂਠ ਬੋਲਣ ਤੋਂ ਨਹੀਂ, ਸੱਚ ਬੋਲਣ ਤੋਂ ਨਹੀਂ ਡਰਦਾ, ਝੂਠ ਆਪਾਂ ਨੂੰ ਪਸੰਦ ਵੀ ਨਹੀਂ, ਝੂਠੀ ਗੱਲ ਕਰਦਾ ਵੀ ਨਹੀਂ।
ਹੂੰ।
ਸਭ ਹੀ ਯਕੀਨ ਮੰਨੀ ਇੰਦਰਜੀਤ ਜੀ ਗੱਲ ਸੁਣ ਲਈਓ, ਮੈਨੂੰ ਸਭ ਹੀ ਮੈਨੂੰ ਲਾਈਨਾਂ ਨਹੀਂ ਸੀ ਭੁੱਲਦੀਆਂ ਔਰ ਮੈਨੂੰ ਲੱਗਦਾ ਸੀ ਕਿ ਮੈਂ ਕ੍ਰੀਏਟੀਵਿਟੀ ਮੌਕੇ ਤੇ ਕਰ ਲੈਣਾ।
ਹੂੰ। ਹੂੰ।
ਔਰ ਸਾਬੀ ਲਿਟਰਲੀ ਮੈਂ ਸਟੇਜ ਤੇ ਗਿਆ, ਮੈਂ ਅੱਖਰ ਭੁੱਲ ਗਿਆ ਮੂਹਰਲੇ, ਮੈਨੂੰ ਯਾਦ ਹੀ ਨਹੀਂ ਰਹੇ।
ਅੱਛਾ।
ਬੜੀ ਮੁਸ਼ਕਿਲ ਨਾਲ ਗੀਤ ਯਾਦ ਯੂਦ ਕਰ ਕੁਰ ਕੇ ਬੋਲੇ, ਨਹੀਂ ਤਾਂ ਮੈਨੂੰ ਕਦੀ ਕਾਪੀ ਦੀ ਲੋੜ ਨਹੀਂ ਪੈਂਦੀ ਸੀ ਸਟੇਜ ਤੇ, ਮੈਨੂੰ ਕਦੀ ਲੜੀ ਨਹੀਂ ਸੀ ਟੁੱਟਣ ਦਿੰਦਾ ਮੈਂ ਗੱਲਾਂ ਦੀ। ਬਟ ਇਹ ਚੀਜ਼ਾਂ, ਨਸ਼ਾ ਹੋ ਗਿਆ, ਹੰਕਾਰ ਹੋ ਗਿਆ, ਜਾਂ ਕਹਿ ਲਓ ਰੁੱਖਾਪਨ ਹੋ ਗਿਆ, ਜਿਹਦੇ ਅੰਦਰ ਆ ਜਾਵੇ ਉਹਨੂੰ ਫਿਰ ਕੁਦਰਤ ਬਲੈਸ ਨਹੀਂ ਕਰਦੀ। ਇਹ ਮੇਰੀ ਗੱਲ ਯਾਦ ਰੱਖਿਓ, ਨਸ਼ਾ ਕਰਕੇ ਨਾ ਗੀਤ ਲਿਖਿਆ ਜਾਂਦਾ। ਮੈਨੂੰ ਬਹੁਤ ਲੋਕਾਂ ਨੇ ਇਦਾਂ ਦੀਆਂ ਸਲਾਹਾਂ ਦਿੱਤੀਆਂ ਕਿ ਨਸ਼ਾ ਕਰਕੇ ਗੀਤ ਲਿਖਦੇ ਆ ਜੀ ਫਲਾਣਾ ਕਰਦਾ, ਸਭ ਝੂਠੀਆਂ ਗੱਲਾਂ। ਇਹ ਜਿਹੜੇ ਮੁੰਡੇ ਨਾ ਟੀਨੇਜਰ ਹੁੰਦੇ ਆ ਜਾਂ ਉੱਠਦੇ ਨਵੀਂ ਉਮਰ ਦੇ ਉੱਠਦੇ, ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ। ਰੁੱਖਾ ਹੋ ਕੇ ਤੁਹਾਡੇ ਅੰਦਰ ਕੋਈ ਕਲਾ ਜਿਹੜੀ ਆ ਉਹ ਠਹਿਰ ਨਹੀਂ ਸਕਦੀ। ਜਿੰਨੀ ਵੀ ਤੁਹਾਡੇ ਤੁਹਾਡੇ ਗਰਭ ਚ ਆ ਕੇ ਨਾ ਚੀਜ਼ ਚੰਗੀ ਠਹਿਰਨੀ ਆ ਉਹ ਹਲੀਮੀ 'ਚ ਹੀ ਆਉਣੀ, ਕਿਉਂਕਿ ਰੱਬ ਨੂੰ ਜਿਹਨੇ ਦੁਨੀਆ ਬਣਾਈ ਆ ਉਹਨੂੰ ਹਲੀਮੀ ਪਸੰਦ ਆ, ਕੁਦਰਤ ਨੂੰ ਹਲੀਮੀ ਪਸੰਦ ਆ, ਕੁਦਰਤ ਨੂੰ ਪਿਆਰ ਪਸੰਦ ਆ।
ਜੀ, ਬਿਲਕੁਲ ਸਹੀ ਗੱਲ।
ਨਫ਼ਰਤ ਈਰਖਾ ਵਾਲੇ ਬੰਦੇ ਨੂੰ ਕੁਦਰਤ ਬਲੈਸ ਨਹੀਂ ਕਰਦੀ। ਜਿਹੜਾ ਜਾਣ ਬੁੱਝ ਕੇ ਭੋਲਾ ਬਣੇ, ਸ਼ਰੀਫ ਬਣੇ, ਚੰਗਾ ਬਣੇ, ਉਹਦੇ ਅੰਦਰ ਸ਼ੈਤਾਨੀ ਤਾਂ ਆ ਸਕਦੀ ਆ, ਕਲਾ ਨਹੀਂ ਆ ਸਕਦੀ।
ਬਿਲਕੁਲ
ਰਵਾਨਗੀ, ਤਾਜ਼ਗੀ ਉਹਦੇ 'ਚ ਹੀ ਰਹਿੰਦੀ ਹੈ ਜਿਹੜਾ ਹਲੀਮੀ 'ਚ, ਜਿਹੜਾ ਫਲੋ 'ਚ ਚੱਲਦਾ। ਤਾਂ ਇੰਦਰਜੀਤ ਜੀ ਇਹੀ ਆਨਸਰ ਆ। ਜੇ ਅੱਜ ਤੱਕ Babbu Mann ਹੁਣਾਂ ਨੂੰ ਕੁਦਰਤ ਬਲੈਸ ਕਰ ਰਹੀ, ਉਹ ਵਧੀਆ ਲਿਖ ਰਹੇ ਆ, ਸਰੀਰ ਫਿੱਟ ਆ, ਸੋਚ ਫਿੱਟ ਆ, ਤਾਂ ਉਹ ਅੰਦਰੋਂ ਵਧੀਆ ਹੋਊ। ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਹੋਰ ਦੱਸ ਦਿੰਦਾ ਬ੍ਰਦਰ ਜੀ, ਪੰਜਾਬ ਦੇ ਦੋ ਲੋਕ ਇਕੱਠੇ ਹੋ ਜਾਣ, ਪੋਲਿਟਿਕਸ ਸਮਝ ਲੈਣ ਤੋਂ ਸਭ ਕੁਝ ਠੀਕ ਹੋ ਜਾਣਾ। ਚਲੋ ਮੈਂ ਇੱਕ ਲਾਸਟ ਗੱਲ ਕਰਕੇ ਸਭ ਇੱਥੇ ਰੈਪ ਅਪ ਕਰੂੰਗਾ।
ਜੀ।
ਹੁਣ Babbu Mann ਦੀ ਫਿਟਨੈਸ ਦੀ ਗੱਲ ਹੋਈ ਆ, ਅਸੀਂ ਉੱਥੇ ਕੱਲ ਉਹਨਾਂ ਦੇ ਬੈਠੇ ਸੀ ਤੇ ਇੱਕ ਛੋਟਾ ਜਿਹਾ ਜਵਾਕ ਆਇਆ। ਮੈਂ ਕਿਹਾ ਹਾਂ ਬਈ ਕੀ ਨਾਂ ਤੇਰਾ?
ਹਾਂਜੀ
ਕਹਿੰਦਾ ਜੋਤ। ਮੈਂ ਕਿਹਾ Babbu Mann ਨੂੰ ਮਿਲਣਾ? ਕਹਿੰਦਾ Babbu Mann ਨੂੰ ਕੀ ਮਿਲਣਾ, ਉਹ ਤਾਂ ਮੇਰਾ ਦਾਦੂ ਆ। ਤਾਂ ਤੂੰ ਆਪ ਹਿਸਾਬ ਲਾ ਲਾ ਬਾਈ ਕਿ ਉਹਨਾਂ ਦੀ ਉਮਰ ਕਿੰਨੀ ਹੋਊਗੀ।
ਜੀ।
ਮਤਲਬ ਉਹਦੇ Babbu Mann ਦੇ ਤਾਂ ਨਹੀਂ ਉਹ ਪੋਤਾ ਸੀਗਾ, ਉਹਦਾ ਕੋਈ ਯਾਰਗਾਰ ਹੋਊਗਾ ਪਿੰਡ ਤੋਂ ਜਾਂ ਤਾਏ ਚਾਚੇ ਦਾ ਮੁੰਡਾ ਹੋਊਗਾ ਜਿਹੜਾ ਦਾਦਾ ਬਣ ਗਿਆ ਹੋਊਗਾ, ਵੱਡਾ ਹੋ ਸਕਦਾ ਉਹ ਤੋਂ ਤਿੰਨ ਚਾਰ ਸਾਲ ਪੰਜ ਸਾਲ।
ਦਾਦੂ ਜੀ
ਤਾਂ ਜੇ ਬੰਦਾ ਫਿੱਟ ਹੈ, ਸੋਚ ਫਿੱਟ ਹੈ, ਸਭ ਪਾਸੇ ਵਧੀਆ ਚੱਲ ਰਿਹਾ, ਪਰ ਪਿਆਰ ਮਿਲ ਰਿਹਾ ਤੁਹਾਡੇ ਵਰਗੇ ਭਰਾਵਾਂ ਦਾ, ਤਾਂ it means ਅੰਦਰੋਂ ਪਿਓਰ ਹੋਊਗਾ। ਮਾੜੇ ਬੰਦੇ ਨੂੰ ਕੁਦਰਤ ਇੰਨਾ ਲੰਬਾ ਬਲੈਸ ਕਦੇ ਤੁੱਕਾ ਲੱਗ ਸਕਦਾ ਉਹਦਾ, ਰੈਗੂਲੈਰਿਟੀ ਨਹੀਂ ਬਣ ਸਕਦੀ।
ਬਿਲ
ਬ੍ਰਦਰ ਪੰਜਾਬੀ ਪੋਲਿਟਿਕਸ ਇਸ ਟਾਈਮ ਬਹੁਤ ਗੰਦੀ ਹੋ ਚੁੱਕੀ ਹੈ। ਪੰਜਾਬੀ ਪੋਲਿਟਿਕਸ ਦੇ ਇਸ ਟਾਈਮ ਬਸ ਚੁਟਕਲੇ ਹੀ ਚੱਲਦੇ, ਇੱਕ ਦੂਜੇ ਨੂੰ ਨਿੰਦੀ ਜਾਓ। ਠੀਕ ਹੈ ਜੀ, ਵੀਡੀਓ ਨੂੰ ਕਰ ਦਈਏ ਰੈਪ ਅਪ।
ਜੀ।
ਕੋਈ ਤੁਸੀਂ ਕਹਿਣਾ, ਕੋਈ ਸੁਨੇਹਾ ਦੇਣਾ? ਵੈਸੇ ਤਾਂ ਤੂੰ ਚੱਲ ਮੇਰੇ ਤੋਂ ਪੁੱਛ ਕੇ ਦਿੰਦਾ।
ਨਹੀਂ ਨਹੀਂ, ਬਸ ਤੁਸੀਂ ਕਹਿ ਤਾ ਜੋ ਕਹਿ ਤਾ ਜੀ, ਸਹੀ ਹੈ।
ਚਲੋ ਜੀ, ਚਲੋ ਜੇ ਗੱਡੀ 'ਚ ਆ ਰਿਹਾ ਲੈ, ਮੈਂ ਕਹਿਣ ਹੀ ਲੱਗਾ ਸੀ ਝਟਕੇ ਨਹੀਂ ਝਟਕੇ ਨਹੀਂ ਲੱਗੇ, ਇਹਨਾਂ ਸਮਝੋ ਰੇਲਵੇ ਰੋਡ ਠੀਕ ਹੋ ਗਿਆ, ਇਹ ਸਮਝ ਲਓ ਵੀ ਇਹਦੀ ਡਰਾਈਵਿੰਗ ਠੀਕ ਹੋ ਗਈ, ਇਹਨੂੰ ਝਟਕੇ ਦੀ ਗੱਡੀ ਚਲਾਉਣੀ ਆ ਗਈ।
ਚਲੋ,
ਚਲੋ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੈ ਸ਼ਿਵ ਸ਼ੰਕਰ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।